ਧਾਰਮਿਕ ਸਥਾਨ ਤੇ ਖੜਾ ਸਿਗਰਟ ਪੀ ਰਿਹਾ ਸੀ ਨੌਜਵਾਨ, ਜਦੋਂ ਰੋਕਿਆ ਨਾ ਹਟਿਆ ਤਾਂ ਦੇਖੋ ਕਿਵੇਂ ਸਿਰ 'ਚ ਇੱਟ ਮਾਰ ਕੇ ਉਤਾਰ ਦਿੱਤਾ ਗਿਆ ਮੌਤ ਦੇ ਘਾਟ। ਤੁਸੀਂ ਵੀ ਦੇਖੋ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ, ਹੋ ਜਾਇਓ ਸਾਵਧਾਨ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾ ਦਿਓ। ਇਹ ਬੇਹੱਦ ਮੰਦਭਾਗੀ ਘਟਨਾ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ ਉਸ ਸਮੇਂ ਵੱਡੀ ਵਾਰਦਾਤ ਵਾਪਰ ਜਾਂਦੀ ਹੈ ਜਦੋਂ ਕਿ ਇੱਕ ਦਰਗਾਹ ਦੇ ਉੱਤੇ, ਪੀਰ ਦੀ ਦਰਗਾਹ ਦੇ ਉੱਤੇ ਇੱਕ ਵਿਅਕਤੀ ਖੜ ਕੇ ਬੀੜੀਆਂ ਪੀ ਰਿਹਾ ਹੁੰਦਾ ਹੈ ਤੇ ਦੂਸਰੇ ਲੋਕ ਉਸ ਨੂੰ ਰੋਕਦੇ ਨੇ ਕਿ ਤੂੰ ਸਿਗਰਟ ਨਾ ਪੀ, ਤੇ ਜਦੋਂ ਇਹ ਨਹੀਂ ਰੁਕਦਾ ਤਾਂ ਦੋਵਾਂ ਦੇ ਵਿਚਕਾਰ ਲੜਾਈ ਝਗੜਾ ਹੋ ਜਾਂਦਾ ਹੈ, ਜਿੱਥੇ ਕਿ ਸੁਨੀਲ ਦੇ ਸਿਰ ਵਿੱਚ ਇੱਟ ਲੱਗਣ ਦੇ ਨਾਲ ਉਸ ਦੀ ਦਰਦਨਾਕ ਮੌਤ ਹੁੰਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਕਮੈਂਟਾਂ 'ਚ ਦੋ ਸ਼ਬਦ ਲਿਖਿਓ ਕਿ ਜੋ ਇਸ ਨੌਜਵਾਨ ਦੇ ਨਾਲ ਉਹ ਹੋਇਆ ਉਹ ਸਹੀ ਹੋਇਆ ਜਾਂ ਫਿਰ ਨਹੀਂ।
ਪੀਰ ਦੀ ਜਗ੍ਹਾ ਤੇ ਪੀਂਦਾ ਸੀ, ਪੇਪਰ ਪੂਪਰ ਪੀਂਦਾ ਸੀ ਤੇ ਮੇਰੇ ਬੇਟੇ ਨੇ ਡੱਕਿਆ ਵੀ ਨਾ ਪੀਵੋ, ਅੱਧੀ ਰਾਤ ਆਪਣੇ ਘਰੇ ਜਾਵੋ। ਤੇ ਉਹ ਗਾੜੀਆਂ ਉਹ ਮੁੰਡੇ ਨੇ, ਉਹ ਕਹਿੰਦਾ ਤੂੰ ਇੱਥੇ ਤੇ ਜਗ੍ਹਾ ਦਾ ਮਾਲਕ ਆ, ਅਸੀਂ ਤੇ ਇੱਥੇ ਬਹਿਣਾ। ਉਹਨੇ ਤਾਂ ਉਹਨੇ ਉਹਨੇ ਵੀ ਉਹਨੇ ਕਿ ਉਹਨੇ ਮੁੜ ਕੇ ਉਹਨੂੰ ਧੱਕਾ ਮਾਰ ਕੇ ਸੁੱਟਤਾ ਥੱਲੇ। ਉਹਨੇ ਇੱਟ ਚੁੱਕ ਕੇ ਬਾਬੇ ਢੇਰੀ ਦੀ ਚੁੱਕ ਕੇ ਤੇ ਸਿਰ 'ਚ ਮਾਰ ਦਿੱਤੀ। ਮੈਂ ਡੱਕਦੀ ਰਹੀ, ਨਾ ਮਾਰੀ, ਨਾ ਮਾਰੀ, ਉਹਨੇ ਚੁੱਕ ਕੇ ਮਾਰ ਹੀ ਦਿੱਤੀ ਹੈ।